ਸਥਿਤੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ, ਕਿਵੇਂ ਦੇਖਦੇ ਹੋ ਕਿ ਭਾਜਪਾ ਦੀ ਐਂਟਰੀ ਦੇ ਨਾਲ ਜਾਂ ਫਿਰ ਜੀਵਨ ਗੁਪਤਾ ਹੁਣਾਂ ਨੂੰ ਟਿਕਟ ਮਿਲਣ ਦੇ ਨਾਲ ਕਿਸ ਤਰ੍ਹਾਂ ਦੇ ਕੋਈ ਚੇਂਜਸ ਆ ਸਕਦੇ ਨੇ, ਜਾਂ ਫਿਰ ਹਵਾ ਜਿਹੜੀ ਉਹ ਹੋਰ ਤੇਜ਼ ਵਗਣ ਲੱਗ ਪਏਗੀ ਇਸ ਸਮੇਂ?
ਉਹਨਾਂ ਤੇ ਭਾਜਪਾ ਨੇ ਦਾਅ ਖੇਡਿਆ, ਉਹਦੇ ਨਾਲ ਇਹ ਗੱਲ ਤਾਂ ਇਹ ਸੁਨੇਹਾ ਗਿਆ ਹੀ ਹੈ ਪਾਰਟੀ ਦੇ ਅੰਦਰ ਵੀ ਕਿ ਦੇਖੋ, ਜਿਹੜੇ ਪਾਰਟੀ ਦੇ ਪੁਰਾਣੇ ਲੋਕ ਹੈ, ਆਗੂ ਹੈ, ਉਹਨਾਂ ਨੂੰ ਮਾਣ ਸਤਿਕਾਰ ਮਿਲਿਆ।
ਮੁੱਖ ਮੰਤਰੀ ਤੇ ਕਿਸਾਨ ਆਹਮੋ ਸਾਹਮਣੇ ਹੁੰਦੇ ਆ ਤਾਂ ਕੀ ਲੱਗਦਾ ਤੁਹਾਨੂੰ ਕੀ ਸਥਿਤੀ ਬਣ ਸਕਦੀ ਹੈ, ਤੇ ਕੀ ਇਹ ਬਹਿਸ ਹੈ ਜਿਹੜੀ ਇਹ ਮੀਡੀਆ 'ਚ ਵੱਡੇ ਪੱਧਰ ਤੇ ਲਾਈਵ ਜੇ ਜਾਂਦੀ ਹੈ ਤਾਂ ਕੀ ਕੁਝ ਵਾਪਰ ਸਕਦਾ?
ਔਰ ਆਪਾਂ ਇਹ ਗੱਲ ਕਹਿ ਸਕਦੇ ਹਾਂ ਜ਼ਿੰਮੇਵਾਰੀ ਨਾਲ ਕਿ ਮੁੱਖ ਮੰਤਰੀ ਤੇ ਕਿਸਾਨ ਆਗੂਆਂ ਦੀ ਜਿਹੜੀ ਬਹਿਸ ਆ ਉਹ ਹੋਣ ਦੀ ਕਿਤੇ ਵੀ ਸੰਭਾਵਨਾ ਨਜ਼ਰ ਦੂਰ ਦੂਰ ਤੱਕ ਨਹੀਂ ਆਉਂਦੀ।
ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਬੁਲਾਇਆ ਗਿਆ ਸੀ, ਉਦੋਂ ਕੋਈ ਵੀ ਨਹੀਂ ਪਹੁੰਚਿਆ ਸੀ, ਮੁੱਖ ਮੰਤਰੀ ਆਪ ਪਹੁੰਚ ਗਏ ਸੀ। ਤਾਂ ਫਿਰ ਗੱਲ ਇਹ ਵੀ ਹੈ ਕਿ ਉਹ ਵੀ ਇੱਥੇ ਲਾਗੂ ਹੁੰਦਾ ਹੈ ਕਿ ਜਦੋਂ ਉਦੋਂ ਮੁੱਖ ਮੰਤਰੀ ਪਹੁੰਚ ਸਕਦੇ ਆ ਤਾਂ ਫਿਰ ਹੁਣ ਕਿਉਂ ਨਹੀਂ?
ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪ ਹੀ ਲੱਗਦਾ ਹੋਵੇਗਾ ਮੇਰੇ ਸਾਹਮਣੇ ਬੈਠੇ ਹੋਣਗੇ ਤਾਂ ਮੈਂ ਚੰਗੀ ਤਰ੍ਹਾਂ ਗੱਲਬਾਤ ਕਰ ਸਕਦਾ ਹਾਂ, ਲੋਕਾਂ 'ਚ ਮੇਰਾ ਵਿਊ ਪੁਆਇੰਟ ਜਾਏਗਾ ਕਿ congress ਨੇ ਆਪਣੇ ਸਮੇਂ 'ਚ ਪਾਣੀਆਂ ਲਈ ਕੀ ਕੀਤਾ, akalidal ਨੇ ਕੀ ਕੀਤਾ, ਭਾਜਪਾ ਨੇ ਕੀ ਕੀਤਾ।
ਤੁਸੀਂ ਕਿਵੇਂ ਦੇਖਦੇ ਹੋ, ਕਿਉਂਕਿ ਭਾਜਪਾ ਅਕਸਰ ਇਸ ਚੀਜ਼ ਲਈ ਜਾਣਿਆ ਜਾਂਦਾ ਹੈ ਕਿ ਸ਼ਹਿਰਾਂ ਦੇ ਨਾਮ, ਪਿੰਡਾਂ ਦੇ ਨਾਮ ਬਦਲਣ ਲੱਗੇ ਸੈਂਟਰ ਗਵਰਨਮੈਂਟ ਮਿੰਟ ਲਾਉਂਦੀ ਹੈ।
ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਆਗੂ ਉਹਨਾਂ ਨੇ ਲੈਟਰ ਦੇ ਕੇ ਜਿਹਨਾਂ ਦਾ ਜ਼ਿਕਰ ਕੀਤਾ ਕਿ ਵੀ ਇਹਦੇ ਨਾਂ ਨਾਲ ਹਰਿਆਣਾ ਵੀ ਜੋੜਿਆ ਜਾਵੇ। ਇਹ ਮੁੱਦਾ ਵੀ ਉਦਾਂ ਦਾ ਹੀ ਹੈ ਜਿਹਨੂੰ ਪਾਣੀ 'ਚ ਮਧਾਣੀ ਕਹਿੰਦੇ ਆ। ਦੁਨੀਆ ਭਰ ਦੀ ਕੋਈ ਤਾਕਤ ਐਸੀ ਨਹੀਂ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਸਕੇ।
ਕਿਸੇ ਵੀ ਤਰੀਕੇ ਦੀ ਕੋਈ ਵੀ ਨਾਅਰੇਬਾਜ਼ੀ ਹੈ ਜਿਹੜੀ ਉਹ ਨਾ ਕੀਤੀ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦੇ ਆਪਸ ਦੇ ਵਿੱਚ ਕੋਈ ਤਕਰਾਰ ਨਾ ਹੋਵੇ, ਕਿਸੇ ਤਰੀਕੇ ਦਾ ਕੋਈ ਮਾਹੌਲ ਨਾ ਖਰਾਬ ਹੋਵੇ। ਤੇ ਇਸ ਤੋਂ ਇਲਾਵਾ ਇਹ ਕਿਹਾ ਗਿਆ ਹੈ ਕਿ ਤੁਸੀਂ ਇੱਥੇ ਆਓ, ਸ਼ਹੀਦਾਂ ਦੇ ਪ੍ਰਤੀ ਸ਼ਰਧਾ ਤੇ ਆਪਣਾ ਸਤਿਕਾਰ ਜ਼ਰੂਰ ਭੇਟ ਕਰੋ।
ਔਰ ਸਰੋਵਰ ਜਿੱਥੇ ਲੋਕੀ ਇੱਕ ਇੱਕ ਚੁਲੀ ਤੁਪਕਾ ਨਤਮਸਤਕ ਹੁੰਦੇ ਆ, ਉਸ ਨੂੰ ਪੀਣ ਦੇ ਨਾਲ ਸਮਝਦੇ ਅਸੀਂ ਆਪਣਾ ਜੀਵਨ ਸਫਲ ਕਰ ਲਿਆ, ਉਹਨੂੰ ਖੂਨ ਦੇ ਚ ਰੰਗ ਦਿੱਤਾ ਜਾਵੇ। ਔਰ ਉਹ ਪਵਿੱਤਰ ਸਥਾਨ ਦੇ ਆਲੇ ਦੁਆਲੇ ਜਿੱਥੋਂ ਮਾਨਵਤਾ ਦਾ ਸੁਨੇਹਾ ਜਾਂਦਾ ਹੈ, ਉੱਥੋਂ ਬਰੂਦ ਦੀ ਜਿਹੜੀ ਬਦਬੂ ਆ ਉਹ ਫੈਲੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਤੇ ਅੱਜ ਗੱਲਬਾਤ ਸਭ ਤੋਂ ਪਹਿਲਾਂ ਲੁਧਿਆਣਾ ਦੇ ਬਾਰੇ ਕਰਾਂਗੇ, ਕਿਉਂਕਿ ਵਿਧਾਨ ਸਭਾ ਸੀਟ ਦੇ ਉੱਪਰ ਚੋਣ ਹੈ ਤੇ ਇਸ ਸਮੇਂ ਮੈਦਾਨ 'ਚ ਸਾਰੀਆਂ ਪਾਰਟੀਆਂ ਆ ਚੁੱਕੀਆਂ ਨੇ। ਮਹਿਜ਼ ਇੱਕ ਭਾਜਪਾ ਦੇ ਉਮੀਦਵਾਰ ਦਾ ਇੰਤਜ਼ਾਰ ਕੀਤਾ ਜਾ ਰਿਹਾ ਸੀ, ਜਿਸ ਦਾ ਐਲਾਨ ਹੋ ਚੁੱਕਿਆ ਹੈ। ਸੋ ਇਸ ਉਮੀਦਵਾਰ ਦੇ ਐਲਾਨ ਹੋਣ ਤੋਂ ਬਾਅਦ ਕਿਸ ਤਰ੍ਹਾਂ ਦੇ ਸਿਆਸੀ ਜਿਹੜੇ ਕਹਿ ਲਓ ਕਿ ਹਾਲਾਤ ਬਣਨਗੇ ਲੁਧਿਆਣਾ 'ਚ, ਇਸ ਸੰਬੰਧਿਤ ਗੱਲਬਾਤ ਕਰਾਂਗੇ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਤਾਂ ਮਿਹਰਬਾਨੀ, ਧੰਨਵਾਦ। ਦਰਸ਼ਕਾਂ ਨੂੰ ਵੀ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ।
ਜੀ।
ਬਿਲਕੁਲ ਅਹਿਮ ਮੁੱਦਾ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕੀਤਾ ਹੈ, ਲਓ ਸਵਾਲ।
ਜੀ ਸਿੱਧੂ ਸਾਹਿਬ, ਆਪਾਂ ਕੱਲ ਵੀ ਜ਼ਿਕਰ ਕਰ ਰਹੇ ਸੀ ਇਸ ਚੀਜ਼ ਦਾ ਕਿ ਹਾਲੇ ਤੱਕ ਭਾਜਪਾ ਮੈਦਾਨ ਦੇ ਵਿੱਚ ਨਹੀਂ ਆਈ। ਹੁਣ ਭਾਜਪਾ ਮੈਦਾਨ ਦੇ ਵਿੱਚ ਆ ਚੁੱਕੀ ਹੈ।
ਜੀ।
ਜੀਵਨ ਗੁਪਤਾ ਦਾ ਨਾਮ ਹੈ ਜਿਹੜਾ ਅਨਾਉਂਸ ਕਰ ਦਿੱਤਾ ਗਿਆ ਹੈ। ਇਸ ਸਮੇਂ ਚਾਰ ਵੱਡੀਆਂ ਧਿਰਾਂ ਨੇ ਜਿਹੜੀਆਂ ਇੱਕ ਦੂਜੇ ਦੇ ਬਿਲਕੁਲ ਆਮੋ ਸਾਹਮਣੇ ਨੇ। ਸੋ ਅਜਿਹੇ ਦੇ ਵਿੱਚ ਜੀਵਨ ਗੁਪਤਾ ਦੀ ਗੱਲ ਕਰੀਏ, ਕਹਿੰਦੇ ਭਾਜਪਾ ਦੇ ਪੁਰਾਣੇ ਤੇ ਸੀਨੀਅਰ ਆਗੂ ਵੀ ਨੇ, ਜੋ ਜਨਰਲ ਸਕੱਤਰ ਨੇ ਉਹ ਵੀ ਰਹਿ ਚੁੱਕੇ ਨੇ, ਆਰਐਸਐਸ ਦੇ ਨਾਲ ਵੀ ਸੰਬੰਧ ਹੈ। ਸੋ ਹੁਣ ਜਦੋਂ ਕਿ ਸਾਰੇ ਦੇ ਸਾਰੇ ਮੈਦਾਨ ਦੇ ਵਿੱਚ ਨੇ, ਪਾਰਟੀਆਂ ਆਮੋ ਸਾਹਮਣੇ ਨੇ, ਸਥਿਤੀ ਹੈ ਜਿਹੜੀ ਉਹ ਕਿਸ ਤਰ੍ਹਾਂ ਦੀ ਹੈ, ਕਿਵੇਂ ਦੇਖਦੇ ਹੋ ਕਿ ਭਾਜਪਾ ਦੀ ਐਂਟਰੀ ਦੇ ਨਾਲ ਜਾਂ ਫਿਰ ਜੀਵਨ ਗੁਪਤਾ ਹੁਣਾਂ ਨੂੰ ਟਿਕਟ ਮਿਲਣ ਦੇ ਨਾਲ ਕਿਸ ਤਰ੍ਹਾਂ ਦੇ ਕੋਈ ਚੇਂਜਸ ਆ ਸਕਦੇ ਨੇ ਜਾਂ ਫਿਰ ਹਵਾ ਜਿਹੜੀ ਉਹ ਹੋਰ ਤੇਜ਼ ਵਗਣ ਲੱਗ ਪਏਗੀ ਇਸ ਸਮੇਂ?
ਬਿਲਕੁਲ ਪ੍ਰਭ, ਅਹਿਮ ਸਵਾਲ ਹੈ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ। ਜੀਵਨ ਗੁਪਤਾ ਦੇ ਆਉਣ ਦੇ ਨਾਲ ਇੱਕ ਗੱਲ ਤਾਂ ਦੇਖੋ ਸਪਸ਼ਟ ਹੋ ਗਈ ਕਿ ਪੰਜਾਬ ਦੀਆਂ ਚਾਰ ਵੱਡੀਆਂ ਧਿਰਾਂ ਮੈਦਾਨ 'ਚ ਆ ਗਈਆਂ। aamadmiparty ਪਹਿਲਾਂ ਹੀ ਮੈਦਾਨ ਸੀ, ਉਸ ਤੋਂ ਬਾਅਦ congress, ਫਿਰ ਸ਼੍ਰੋਮਣੀ akalidal ਤੇ ਹੁਣ ਭਾਜਪਾ।
ਹੂੰ
ਸੋ ਇਹ ਗੱਲ ਤੈਅ ਹੋ ਗਈ ਹੈ ਕਿ ਲੁਧਿਆਣਾ ਪੱਛਮੀ ਜਿਹੜੀ ਵਿਧਾਨ ਸਭਾ ਦੀ ਉਪ ਚੋਣ ਹੈ, ਉਹਦੇ 'ਚ ਮੁੱਖ ਤੌਰ ਤੇ ਚੌਕੁਣੀ ਮੁਕਾਬਲਾ ਹੋਏਗਾ ਔਰ ਸਾਰੀਆਂ ਤਰ੍ਹਾਂ ਦੀ ਆਪੋ ਆਪਣੀ ਜਗ੍ਹਾ ਤੇ ਦਾਅਵੇਦਾਰੀ ਹੈ।
ਜੀ।
ਜਿਸ ਤਰ੍ਹਾਂ ਤੁਸੀਂ ਜੀਵਨ ਗੁਪਤਾ ਦੀ ਗੱਲ ਕੀਤੀ ਹੈ, ਇੱਕ ਗੱਲ ਬੜੀ ਸਪਸ਼ਟ ਹੈ ਕਿ ਇਸ ਵਾਰ ਭਾਜਪਾ ਨੇ ਉਸ ਤਰ੍ਹਾਂ ਦਾ ਪੱਤਾ ਨਹੀਂ ਖੇਡਿਆ ਕਿ ਦੂਜੀਆਂ ਕਿਸੇ ਪਾਰਟੀਆਂ ਨੂੰ ਪੁੱਟ ਕੇ ਲਿਆਂਦਾ, ਉਹਨੂੰ ਚੱਕ ਕੇ ਉਮੀਦਵਾਰ ਐਲਾਨਤਾ। ਭਾਜਪਾ ਨੇ ਆਪਣੇ ਟਕਸਾਲੀ ਧੜੇ 'ਚ, ਜਾਣੀ ਆਪਣੀ ਪਾਰਟੀ ਦੇ ਅੰਦਰੋਂ ਹੀ ਜੀਵਨ ਗੁਪਤਾ ਜਿਹੜੇ ਪਿਛਲੇ ਕਾਫੀ ਸਾਲਾਂ ਤੋਂ ਪਾਰਟੀ ਨਾਲ ਜੁੜੇ ਹੋਏ ਹੈ, ਆਰ ਐਸ ਨਾਲ ਸੰਬੰਧ ਰੱਖਦੇ ਹੈ ਔਰ ਇੱਕ ਤਰ੍ਹਾਂ ਦਾ ਟਕਸਾਲੀ ਭਾਜਪਾ ਹੀ ਹੈ, ਉਹਨਾਂ ਤੇ ਭਾਜਪਾ ਨੇ ਦਾਅ ਖੇਡਿਆ। ਉਹਦੇ ਨਾਲ ਇੱਕ ਗੱਲ ਤਾਂ ਇਹ ਸੁਨੇਹਾ ਗਿਆ ਹੀ ਹੈ ਪਾਰਟੀ ਦੇ ਅੰਦਰ ਵੀ ਕਿ ਦੇਖੋ ਜਿਹੜੇ ਪਾਰਟੀ ਦੇ ਪੁਰਾਣੇ ਲੋਕ ਹੈ, ਆਗੂ ਹੈ, ਉਹਨਾਂ ਨੂੰ ਮਾਣ ਸਤਿਕਾਰ ਮਿਲਿਆ। ਔਰ ਖਾਸ ਤੌਰ ਤੇ ਜਦੋਂ ਆਪਾਂ ਲੁਧਿਆਣਾ ਦੀ ਗੱਲ ਕਰਦੇ ਹਾਂ, ਕਾਰੋਬਾਰੀਆਂ ਦਾ ਸ਼ਹਿਰ ਹੈ, ਤਾਂ ਉੱਥੇ ਜੀਵਨ ਗੁਪਤਾ ਨੂੰ ਉਮੀਦਵਾਰ ਦੇ ਉੱਤੇ ਲਿਆਉਣਾ ਇੱਕ ਚੰਗਾ ਜਿਹੜਾ ਉਪਰਾਲਾ, ਜਿਹੜਾ ਚੰਗੀ ਸੋਚ ਕਹਿ ਸਕਦੇ ਹਾਂ ਕਿ ਇੱਕ ਚੰਗੀ ਗੇਮ ਉਹਨਾਂ ਵੱਲੋਂ ਪੋਲੀਟੀਕਲ ਤੌਰ ਤੇ ਭਾਜਪਾ ਵੱਲੋਂ ਚਲਾਈ ਗਈ ਹੈ। ਦੇਖਿਆ ਤਾਂ ਜਾਏਗਾ ਕਿ ਅਗਲੇ ਦਿਨਾਂ 'ਚ ਕਿੰਨਾ ਕੁ ਹੁੰਗਾਰਾ ਲੁਧਿਆਣੇ ਦੇ ਲੋਕ ਦਿੰਦੇ ਆ। ਪਰ ਭਾਜਪਾ ਨੇ ਇਹ ਗੱਲ ਸਾਫ਼ ਕਰਤੀ ਹੈ ਕਿ ਨਿਰਾ ਇਹ ਨਹੀਂ ਕਿ ਬਾਹਰੋਂ ਜਿਹੜੇ ਲਿਆਂਦੇ ਆ, ਕੋਈ congress ਚੋਂ ਆਇਆ, ਕਿਸੇ ਹੋਰ ਧਿਰ ਚੋਂ ਆਇਆ, ਉਹਨਾਂ ਨੂੰ ਉਮੀਦਵਾਰ ਬਣਾਇਆ ਜਾਵੇ।
ਜੀ।
ਭਾਜਪਾ ਨੇ ਆਪਣੇ ਹੀ ਪਾਰਟੀ ਦੇ ਟਕਸਾਲੀ ਜਿਹੜਾ ਆਗੂ ਹੈ, ਚਿਹਰਾ, ਉਹਦੇ ਤੇ ਨਿਰਭਰਤਾ ਬਣਾਈ ਹੈ।
ਹੂੰ
ਉਹਦੇ ਨਾਲ ਇਹ ਕਿ ਪਾਰਟੀ ਦੇ ਅੰਦਰ ਜਿਹੜੇ ਦੇਖੋ ਉੱਥੋਂ ਦੇ ਜਿਹੜੇ ਪੁਰਾਣੇ ਲੋਕ ਹੈ ਜੁੜੇ ਹੋਏ ਆ, ਹਮੇਸ਼ਾ ਇਹ ਹੁੰਦਾ ਕਿ ਪਾਰਟੀਆਂ ਦੇ ਅੰਦਰ ਜਦੋਂ ਨਵੇਂ ਆਗੂ ਹੁੰਦੇ ਉਹਨਾਂ ਦੀ ਵੀ ਆਪਣੀ ਥਾਂ ਹੁੰਦੀ ਹੈ, ਇਹਦੇ ਬਾਰੇ ਕੋਈ ਦੋ ਰਾਏ ਨਹੀਂ। ਪਰ ਫਿਰ ਵੀ ਪਾਰਟੀ ਦੀ ਬਣਤਰ, ਜਿਹੜੀ ਪਾਰਟੀ ਇੰਨੀ ਪੁਰਾਣੀ ਹੋਵੇ, ਉਹਦੇ 'ਚ ਇੰਨੇ ਟਕਸਾਲੀ ਆਗੂ ਬੈਠੇ ਹੁੰਦੇ ਆ, ਭਾਜਪਾਈ ਆਗੂ, ਉਹਨਾਂ ਨੂੰ ਇੱਕ ਚੰਗਾ ਹੌਸਲਾ ਮਿਲਿਆ ਜੀਵਨ ਗੁਪਤਾ ਦੇ ਆਉਣ ਦੇ ਨਾਲ।
ਜੀ,
ਸੋ ਹੁਣ ਆਪ ਵੱਲੋਂ ਜਿਹੜਾ ਸੰਜੀਵ ਅਰੋੜਾ, ਉਹ ਵੀ ਤਗੜੇ ਉਮੀਦਵਾਰ ਹੈ, ਰਾਜ ਸਭਾ ਦੇ ਮੈਂਬਰ ਹੈ, ਹੁਣ ਆਪ ਦੇ ਉਮੀਦਵਾਰ ਬਣ ਗਏ ਆ, ਪੰਜਾਬ 'ਚ ਸੱਤਾ 'ਚ ਬੈਠੇ ਹੈ। congress ਪਾਰਟੀ ਭਾਰਤ ਭੂਸ਼ਣ ਆਸ਼ੂ ਕੈਬਨਿਟ ਮੰਤਰੀ ਰਹਿ ਚੁੱਕੇ ਹੈ, congress ਦਾ ਵੱਡਾ ਚਿਹਰਾ। ਜਿੱਦਾਂ ਦੀ ਇਲੈਕਸ਼ਨ ਅਨਾਉਂਸ ਹੋਈ ਹੈ, ਐਲਾਨ ਹੋਇਆ, congress ਦੇ ਵੱਡੇ ਆਗੂਆਂ ਨੇ ਡੇਰੇ ਹੀ ਲਾ ਰੱਖੇ ਹੈ ਲੁਧਿਆਣਾ 'ਚ, ਇਹਦੇ ਬਾਰੇ ਕੋਈ ਦੋ ਰਾਏ ਨਹੀਂ।
ਹੂੰ ਬਿਲਕੁਲ,
ਰਹੀ ਗੱਲ akalidal ਦੀ, akalidal ਦੀ ਜਿੰਨੀ ਕੁ ਸਮਰੱਥਾ ਹੈਗੀ ਹੈ ਦੇਖਿਆ ਜਾਏਗਾ, ਉਦੋਂ ਤੱਕ ਲੜਾਈ ਉਹ ਵੀ ਲੜ ਰਿਹਾ ਹੈ। ਪਰ ਭਾਜਪਾ ਆਗੂ ਦਾ ਕਹਿਣਾ ਹੈ ਕਿ ਵੀ ਮੈਂ ਬੇਸ਼ੱਕ ਥੋੜ੍ਹੇ ਦਿਨ ਪਛੜ ਕੇ ਜਿਹੜਾ ਮੈਦਾਨ 'ਚ ਆਇਆ, ਪਾਰਟੀ ਨੇ ਫੈਸਲਾ ਲਿਆ, ਪਰ ਕਹਿੰਦੇ ਪੰਦਰਾਂ ਦਿਨ ਬਹੁਤ ਆ, ਪੰਦਰਾਂ ਦਿਨ 'ਚ ਕਹਿੰਦੇ ਮੈਂ ਗਾਹ ਪਾ ਦਾਂਗਾ।
ਹੂੰ ਜੀ
ਹੁਣ ਦੇਖਿਆ ਜਾਏਗਾ ਕਿਹੋ ਜਿਹੀ ਸਥਿਤੀ ਬਣਦੀ ਹੈ। ਪਰ ਇਹ ਗੱਲ ਬੜੀ ਸਪਸ਼ਟ ਹੋ ਗਈ ਹੈ ਕਿ ਲੁਧਿਆਣਾ ਪੱਛਮੀ ਹੁਣ ਚੌਕੋਨੀ ਮੁਕਾਬਲੇ ਵੱਲ ਅੱਗੇ ਨੂੰ ਵਧ ਰਿਹਾ। ਜੀ
ਜੀ ਸਿੱਧੂ ਸਾਹਿਬ, ਗੱਲ ਕਿਸਾਨ ਵਰਸਸ ਸੀਐਮ ਕਰਨ ਜਿਹੜੇ ਮਾਨ ਨੇ ਉਹਨਾਂ ਦੀ ਕਰਾਂਗੇ। ਕੱਲ੍ਹ ਆਪਾਂ ਜ਼ਿਕਰ ਕੀਤਾ ਸੀ ਕਿ ਮੁੱਖ ਮੰਤਰੀ ਮਾਨ ਹੁਣਾਂ ਨੇ ਚੈਲੰਜ ਕੀਤਾ ਸਿੱਧੇ ਤੌਰ ਤੇ ਕਿਸਾਨ ਲੀਡਰਾਂ ਨੂੰ। ਸੋ ਹੁਣ ਗੱਲ ਹੋਰ ਅੱਗੇ ਨੂੰ ਤੁਰ ਪਈ ਹੈ ਕਿਉਂਕਿ ਕਿਸਾਨਾਂ ਨੇ ਚੈਲੰਜ ਐਕਸੈਪਟ ਵੀ ਕਰ ਲਿਆ ਹੈ। ਸੰਯੁਕਤ ਕਿਸਾਨ ਮੋਰਚਾ ਦੇ ਵੱਲੋਂ ਚੁਣੌਤੀ ਕਬੂਲ ਕਰ ਲਈ ਗਈ ਹੈ, ਕਿਸਾਨੀ ਮੁੱਦਿਆਂ ਤੇ ਖੁੱਲੀ ਬਹਿਸ ਦਾ ਸੱਦਾ ਮੰਨ ਲਿਆ ਤੇ ਨਾਲ ਨਾਲ ਇਹ ਵੀ ਕਹਿ ਦਿੱਤਾ, ਕਹਿੰਦੇ ਸਮਾਂ ਤੇ ਥਾਂ ਵੀ ਤੁਸੀਂ ਆਪਦੇ ਹਿਸਾਬ ਨਾਲ ਦੱਸ ਦਿਓ, ਅਸੀਂ ਪਹੁੰਚ ਜਾਂਗੇ।
ਜੀ।
ਹੁਣ ਜੇ ਇਹ ਬਹਿਸ ਅੱਗੇ ਵੱਲ ਵੱਧਦੀ ਹੈ, ਜਿਹੜਾ ਐਕਸੈਪਟ ਕੀਤਾ ਹੈ ਉਹ ਜੇ ਉਸ ਨੂੰ ਅਮਲੀ ਜਾਮਾ ਪਹਿਨਾਇਆ ਜਾਂਦਾ ਹੈ, ਮੁੱਖ ਮੰਤਰੀ ਤੇ ਕਿਸਾਨ ਆਮੋ ਸਾਹਮਣੇ ਹੁੰਦੇ ਆ, ਤਾਂ ਕੀ ਲੱਗਦਾ ਤੁਹਾਨੂੰ ਕੀ ਸਥਿਤੀ ਬਣ ਸਕਦੀ ਹੈ ਤੇ ਕੀ ਇਹ ਬਹਿਸ ਹੈ ਜਿਹੜੀ ਇਹ ਮੀਡੀਆ 'ਚ ਵੱਡੇ ਪੱਧਰ ਤੇ ਲਾਈਵ ਜੇ ਜਾਂਦੀ ਹੈ ਤਾਂ ਕੀ ਕੁਝ ਵਾਪਰ ਸਕਦਾ?
ਦੇਖੋ, ਪਹਿਲੀ ਗੱਲ ਤਾਂ ਇਹ ਹੈ ਕਿ ਆਪਾਂ ਬੀਇੰਗ ਏ ਜਰਨਲਿਸਟ ਗੱਲ ਕਹਿ ਸਕਦੇ ਹਾਂ, ਆਪਾਂ ਨਾ ਤਾਂ ਹਾਕਮ ਧਿਰ ਦੀ ਨੁਮਾਇੰਦਗੀ ਕਰਦੇ ਹਾਂ ਤੇ ਨਾ ਹੀ ਕਿਸਾਨਾਂ ਦੇ ਉਹਨਾਂ ਦਾ ਅਧਿਕਾਰ ਅੱਜ ਦਾ ਆਪਾਂ ਗੱਲ ਕਰ ਰਹੇ ਹਾਂ, ਕਿਸਾਨ ਆਗੂਆਂ ਨੇ ਕੀ ਕਹਿਣਾ ਔਰ ਸਰਕਾਰ ਨੇ ਕੀ ਕਹਿਣਾ।
ਜੀ ਹੂੰ
ਪਰ ਜੋ ਸਥਿਤੀ ਇਸ ਵੇਲੇ ਬਣੀ ਵੀ ਹੈ, ਉਹ ਸਥਿਤੀ ਮੁਤਾਬਕ ਜਿਹੜਾ ਕਿਸਾਨ ਆਗੂਆਂ ਨੇ, ਜਿਸ ਤਰ੍ਹਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਗੱਲ ਕਹੀ ਸੀ ਸਾਫ਼ ਤੌਰ ਤੇ ਕਿ ਦੇਖੋ ਜੀ, ਕਿਸਾਨ ਆਗੂ ਹੁਣ ਉਹ ਕਿਸਾਨ ਨਹੀਂ ਰਹੇ, ਉਹ ਕਾਰੋਬਾਰੀ ਹੋ ਗਏ ਹੈ, ਉਹਨਾਂ ਦੇ ਹੋਟਲਾਂ 'ਚ ਹਿੱਸੇ ਹੈ, ਉਹਨਾਂ ਦੇ ਹਸਪਤਾਲਾਂ 'ਚ ਹਿੱਸੇ ਹੈ, ਹੋਰ ਵੱਡੇ ਕਾਰੋਬਾਰਾਂ 'ਚ ਹਿੱਸੇ ਹੈ, ਕਹਿੰਦੇ ਤਾਂ ਹੁਣ ਦੁਕਾਨਾਂ ਚਲਾਉਂਦੇ ਆ। ਇਹ ਸਿੱਧੇ ਤੌਰ ਤੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਇੱਕ ਵੱਡਾ ਹਮਲਾ ਜਿਹੜਾ ਕਿਸਾਨ ਆਗੂਆਂ ਉੱਤੇ ਕੀਤਾ ਗਿਆ, ਉਹਦਾ ਜਵਾਬ ਵੀ ਉਸੇ ਤਰੀਕੇ ਨਾਲ ਕਿਸਾਨ ਆਗੂਆਂ ਵੱਲੋਂ ਦਿੱਤਾ ਗਿਆ, ਜਿਨ੍ਹਾਂ 'ਚ ਵੱਡੇ ਕੱਦਾਵਰ ਆਗੂ ਸੰਯੁਕਤ ਕਿਸਾਨ ਮੋਰਚੇ ਨਾਲ ਸੰਬੰਧਿਤ ਹੈ, ਜਿਨ੍ਹਾਂ ਨੂੰ ਆਖਰ ਜਿਹੜਾ ਹੈਗਾ ਇਹ ਗੈਰ ਰਾਜਸੀ ਨਹੀਂ, ਜਿਹੜਾ ਵੱਡਾ ਸੰਯੁਕਤ ਕਿਸਾਨ ਮੋਰਚਾ ਹੈ ਜਿਹਨੇ ਦਿੱਲੀ ਦੀਆਂ ਬਰੂਹਾਂ ਤੇ ਅੰਦੋਲਨ ਲੜਿਆ, ਉਹਨਾਂ ਆਗੂਆਂ ਦੀ ਆਪਾਂ ਗੱਲ ਕਰਦੇ ਹਾਂ, ਜਿਨ੍ਹਾਂ 'ਚ ਜੋਗਿੰਦਰ ਸਿੰਘ ਉਗਰਾਹਾਂ ਹੈ, ਜਿਨ੍ਹਾਂ 'ਚ ਪੰਨੂ ਜੀ ਹੈ, ਜਿਨ੍ਹਾਂ 'ਚ ਬਲਦੇਵ ਸਿੰਘ ਹੈ, ਇੱਦਾਂ ਹੀ ਜਿਹੜਾ ਹੈਗਾ ਜਿਨ੍ਹਾਂ 'ਚ ਮਨਜੀਤ ਸਿੰਘ ਧਨੇਰ ਹੈ, ਵੱਖ-ਵੱਖ ਆਗੂ ਹੈ।
ਹੂੰ ਜੀ
ਉਹਨਾਂ ਨੇ ਇਹ ਗੱਲ ਕਹੀ ਹੈ ਕਿ ਅਸੀਂ ਤਾਂ ਮੁੱਖ ਮੰਤਰੀ ਦਾ ਸੱਦਾ ਪ੍ਰਵਾਨ ਕਰਦੇ ਹਾਂ, ਚੈਲੰਜ ਕਬੂਲ ਕਰਦੇ ਹਾਂ, ਸਾਨੂੰ ਦੱਸਿਆ ਜਾਵੇ ਕਿ ਕਿਹੜਾ ਸਮਾਂ ਆਉਣਾ ਹੈ ਤੇ ਕਿੱਥੇ ਅਸੀਂ ਆਉਣਾ, ਉੱਥੇ ਆਉਣ ਲਈ ਤਿਆਰ ਹਾਂ। ਹੁਣ ਕਿਸਾਨ ਆਗੂਆਂ ਨੂੰ ਹੋਰ ਕੀ ਚਾਹੀਦਾ? ਕਿਸਾਨ ਆਗੂਆਂ ਨੂੰ ਤਾਂ ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਹੈ? ਉਹ ਤਾਂ ਘੇਰ ਕੇ ਪੁੱਛਦੇ ਆ ਵਿਧਾਇਕਾਂ ਨੂੰ, ਮੰਤਰੀਆਂ ਨੂੰ ਕਿ ਇਹਨਾਂ ਗੱਲਾਂ ਦਾ ਜਵਾਬ ਦਿਓ।
ਬਿਲਕੁਲ
ਜੇ ਮੁੱਖ ਮੰਤਰੀ ਸਾਹਮਣੇ ਬੈਠਾ ਹੋਵੇ, ਉਹ ਤਾਂ ਕਹਿਣਗੇ ਕਿ ਜੇ ਸੱਦਾ ਜਿਹਨੇ ਦਿੱਤਾ ਹੈ ਉਹਦੇ ਮੂੰਹ ਦੇ ਵਿੱਚ ਸ਼ੱਕਰ। ਇਹ ਤੋਂ ਵੱਡੀ ਗੱਲ ਕੀ ਹੋ ਸਕਦੀ ਕਿਸਾਨਾਂ ਲਈ ਕਿ ਮੁੱਖ ਮੰਤਰੀ ਨਾਲ ਸਵਾਲ ਜਵਾਬ ਕਰਨ ਦਾ ਮੌਕਾ ਮਿਲੇ। ਸੋ ਉਹਨਾਂ ਨੇ ਸੱਦਾ ਪ੍ਰਵਾਨ ਕਰ ਲਿਆ, ਕਹਿੰਦੇ ਆਓ ਜੀ, ਜਿੱਥੇ ਆਉਣਾ ਅਸੀਂ ਤਿਆਰ ਹਾਂ। ਪਰ ਮੈਂ ਜਰਨਲਿਸਟ ਦੇ ਤੌਰ ਤੇ ਗੱਲ ਵੀ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨੀ ਚਾਹਾਂਗਾ ਕਿ ਦੇਖੋ, ਕਿਸਾਨ ਆਗੂਆਂ ਨੇ ਗੱਲ ਕਹਿਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਨੇ ਕਹਿਤੀ ਹੈ, ਦੋਨਾਂ ਦਾ ਵਿਊ ਪੁਆਇੰਟ ਅਸੀਂ ਵੀ ਤੁਹਾਨੂੰ ਦੱਸਤਾ, ਮੀਡੀਆ 'ਚ ਵੀ ਆ ਗਿਆ, ਪਰ ਇਹ ਗੱਲ ਕਿਧਰੇ ਵੀ ਸਾਰਥਕ ਨਹੀਂ ਹੈ।
ਹੂੰ
ਨਾ ਤਾਂ ਮੁੱਖ ਮੰਤਰੀ ਭਗਵੰਤ ਮਾਨ ਇਸ ਬਹਿਸ ਲਈ ਆਏ ਤੇ ਕਿਸਾਨ ਆਗੂ ਤਾਂ ਆ ਸਕਦੇ ਆ, ਸੋ ਗੱਲ ਨੇਪਰੇ ਨਹੀਂ ਚੜ੍ਹਨੀ। ਚੁਣੌਤੀਆਂ ਤੱਕ ਠੀਕ ਆ, ਹੋ ਸਕਦਾ ਹੋਰ ਅਗਲੇ ਕੁਝ ਦਿਨਾਂ ਤੱਕ ਵੀ ਬਿਆਨਬਾਜ਼ੀ ਚੱਲੇ, ਪਰ ਆਪਾਂ ਇਹ ਗੱਲ ਕਹਿ ਸਕਦੇ ਹਾਂ ਜ਼ਿੰਮੇਵਾਰੀ ਨਾਲ ਕਿ ਮੁੱਖ ਮੰਤਰੀ ਤੇ ਕਿਸਾਨ ਆਗੂਆਂ ਦੀ ਜਿਹੜੀ ਬਹਿਸ ਆ ਆਹਮਣੋ ਸਾਹਮਣੇ, ਉਹ ਹੋਣ ਦੀ ਕਿਤੇ ਵੀ ਸੰਭਾਵਨਾ ਨਜ਼ਰ ਦੂਰ ਦੂਰ ਤੱਕ ਨਹੀਂ ਆਉਂਦੀ। ਜੀ,
ਜੀ ਸਿੱਧੂ ਸਾਹਿਬ, ਹੁਣ ਫਿਰ ਗੱਲ ਤਾਂ ਇੱਥੇ ਵੀ ਆ ਜਾਏਗੀ, ਕਹਿੰਦੇ ਕਿ ਜਦੋਂ ਮੁੱਖ ਮੰਤਰੀ ਸਾਹਿਬ ਆਪ ਬਹਿਸ ਕਰਨੀ ਚਾਹੁੰਦੇ ਨੇ, ਜਿਹੜੇ ਕਿ ਵੱਡੇ ਲੀਡਰ ਨੇ, ਜਿਵੇਂ ਪਿਛਲੇ ਸਮੇਂ 'ਚ ਆਪਾਂ ਦੇਖਿਆ ਸੀ ਕਿ ਮੁੱਖ ਮੰਤਰੀ ਹੁਣਾਂ ਦੇ ਵੱਲੋਂ ਸਾਰੀਆਂ ਪਾਰਟੀਆਂ ਦੇ ਵੱਡੇ ਲੀਡਰਾਂ ਨੂੰ ਬੁਲਾਇਆ ਗਿਆ ਸੀ, ਉਦੋਂ ਕੋਈ ਵੀ ਨਹੀਂ ਪਹੁੰਚਿਆ ਸੀ, ਮੁੱਖ ਮੰਤਰੀ ਆਪ ਪਹੁੰਚ ਗਏ ਸੀ। ਤਾਂ ਫਿਰ ਗੱਲ ਇਹ ਵੀ ਹੈ ਕਿ ਉਹ ਵੀ ਇੱਥੇ ਲਾਗੂ ਹੁੰਦਾ ਹੈ ਕਿ ਜਦੋਂ ਉਦੋਂ ਮੁੱਖ ਮੰਤਰੀ ਪਹੁੰਚ ਸਕਦੇ ਆ ਤਾਂ ਫਿਰ ਹੁਣ ਕਿਉਂ ਨਹੀਂ?
ਬੜਾ ਵੱਡਾ ਫਰਕ ਹੈ ਜਿਹਦਾ ਤੁਸੀਂ ਸਵਾਲ ਹੈ। ਦੇਖੋ, ਜਿਹੜੇ ਪੋਲੀਟੀਕਲ ਪਾਰਟੀਆਂ ਦੇ ਆਗੂ ਹੁੰਦੇ ਆ ਨਾ, ਮੁੱਖ ਮੰਤਰੀ ਭਗਵੰਤ ਮਾਨ ਨੇ ਉਦੋਂ ਸੱਦਾ ਦਿੱਤਾ ਸੀ ਪੋਲੀਟੀਕਲ ਪਾਰਟੀਆਂ ਨੂੰ, ਭਾਜਪਾ, akalidal ਹੈ, congress ਹੈ, ਉਹਨਾਂ ਦੇ ਨਜ਼ਰਾਂ ਦੇ ਵਿੱਚ ਉਸ ਲੱਗਦਾ ਹੈ ਕਿ ਪਿਛਲੀਆਂ ਸਰਕਾਰਾਂ ਜਿਹੜੀਆਂ ਰਹੀਆਂ, ਜਿਹੜੇ ਮੁੱਦੇ ਸੀ, ਉਹਨਾਂ ਮੁੱਦਿਆਂ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਆਪ ਹੀ ਲੱਗਦਾ ਹੋਵੇਗਾ ਕਿ ਮੇਰੇ ਸਾਹਮਣੇ ਬੈਠੇ ਹੋਣਗੇ ਤਾਂ ਮੈਂ ਚੰਗੀ ਤਰ੍ਹਾਂ ਗੱਲਬਾਤ ਕਰ ਸਕਦਾ, ਲੋਕਾਂ 'ਚ ਮੇਰਾ ਵਿਊ ਪੁਆਇੰਟ ਜਾਏਗਾ ਕਿ congress ਨੇ ਆਪਣੇ ਸਮੇਂ 'ਚ ਪਾਣੀਆਂ ਲਈ ਕੀ ਕੀਤਾ, akalidal ਨੇ ਕੀ ਕੀਤਾ, ਭਾਜਪਾ ਨੇ ਕੀ ਕੀਤਾ।
ਜੀ। ਹੂੰ
ਉੱਥੇ ਤਾਂ ਗੱਲ ਸੀ ਹੋਰ, ਇੱਥੇ ਤਾਂ ਜਿਹੜੇ ਕਿਸਾਨ ਆਗੂ ਉਹ ਆਪ ਮੈਦਾਨ 'ਚ ਹੈ, ਉਹ ਆਪ ਲੜਾਈਆਂ ਲੜ ਰਹੇ ਆ, ਕਿਤੇ ਦਿੱਲੀ ਦੀਆਂ ਬਰੂਹਾਂ ਤੇ ਬੈਠਦੇ ਆ, ਕਿਤੇ ਚੰਡੀਗੜ੍ਹ ਆਉਣ ਲਈ ਲੜਾਈਆਂ ਲੜਦੇ ਆ, ਕਿਤੇ ਖੇਤਾਂ 'ਚ ਘਿਰਾਓ ਕਰਦੇ ਆ, ਕਿਤੇ ਕੁੱਟਾਂ ਖਾਂਦੇ ਆ, ਮਾਰਾਂ ਖਾਂਦੇ ਆ, ਕਿਤੇ ਜੇਲ੍ਹਾਂ ਜਾਂਦੇ ਆ। ਸੋ ਜ਼ਮੀਨ ਅਸਮਾਨ ਦਾ ਫਰਕ ਆ ਪੋਲੀਟੀਕਲ, ਕਿਉਂਕਿ ਪੋਲੀਟੀਕਲ ਪਾਰਟੀਆਂ ਨੇ ਸੱਤਾ ਹਾਸਲ ਕਰਨੀ ਹੁੰਦੀ ਹੈ, ਸੱਤਾ ਹਾਸਲ ਕਰਨ ਲਈ ਓਨਾ ਕੁ ਅੱਗੇ ਵਧਦੇ ਆ ਜਿੰਨੀ ਕੁ ਉਹਨਾਂ ਨੂੰ ਜ਼ਰੂਰਤ ਲੱਗਦੀ ਹੈ ਕਿ ਪੋਲੀਟੀਕਲ ਤੌਰ ਤੇ ਗੱਲ ਜਾਣੀ ਚਾਹੀਦੀ ਹੈ, ਉਸ ਤੋਂ ਅੱਗੇ ਨਹੀਂ।
ਕਿਸਾਨ ਆਗੂ ਤਾਂ ਲੜਾਈ ਲੜਨ ਵਾਲੀ ਕੌਮ ਹੈ, ਲੜਾਈ ਲੜਨ ਵਾਲੀਆਂ ਜਥੇਬੰਦੀਆਂ, ਇਹ ਤਾਂ ਕਿਤੇ ਵੀ ਪਹੁੰਚ ਸਕਦੀਆਂ।
ਜੀ
ਸੋ ਇਹਨਾਂ ਦਾ ਜਾਣ ਦਾ ਤੇ ਜਿਹੜਾ ਪੋਲੀਟੀਕਲ ਪਾਰਟੀਆਂ ਦੇ ਜਾਣ ਦਾ ਜ਼ਮੀਨ ਅਸਮਾਨ ਦਾ ਫਰਕ ਹੈ। ਜਾਣਗੇ, ਫੈਸਲਾ ਮੁੱਖ ਮੰਤਰੀ ਨੇ ਕਰਨਾ ਹੈ। ਪਰ ਫਿਰ ਮੈਂ ਕਹਿਣਾ ਪੱਤਰਕਾਰ ਦੇ ਤੌਰ ਤੇ ਕਿ ਇਹ ਗੱਲ ਸਿਰੇ ਨਹੀਂ ਚੜ੍ਹਨੀ, ਕਿਉਂਕਿ ਮੁੱਖ ਮੰਤਰੀ ਭਗਵੰਤ ਮਾਨ ਨੂੰ ਸੱਦਾ ਪ੍ਰਵਾਨ ਨਹੀਂ ਹੋਏਗਾ ਕਿ ਕਿਸਾਨ ਆਗੂ ਉੱਥੇ ਜਾਣ ਤੇ ਉੱਥੇ ਜਾ ਕੇ ਆਪਣੀ ਗੱਲ ਕਰਨ, ਕਿਉਂਕਿ ਕਿਸਾਨਾਂ ਦੇ ਲਈ ਇਹ ਤੋਂ ਵੱਡਾ ਮੌਕਾ ਹੋਰ ਹੋ ਨਹੀਂ ਸਕਦਾ। ਹਾਂ, ਇਹ ਤਾਂ ਹੋ ਸਕਦਾ ਕਿ ਮੁੱਖ ਮੰਤਰੀ ਭਗਵੰਤ ਮਾਨ ਕਹਿਣ ਕਿ ਆਓ ਮੈਂ ਤੁਹਾਡੀ ਮੀਟਿੰਗ ਲਾਉਣਾ, ਆਪਾਂ ਮਸਲਿਆਂ ਦੇ ਮੁੱਦਿਆਂ ਤੇ ਗੱਲ ਕਰਦੇ ਹਾਂ। ਉਹ ਤਾਂ ਸੰਵਾਦ ਰਚਾਉਣਾ, ਸੰਵਾਦ ਤਾਂ ਫਿਰ ਮੁੱਖ ਮੰਤਰੀ ਮੁੱਖ ਮੰਤਰੀ ਦੇ ਤੌਰ ਤੇ ਬੈਠਣਗੇ, ਕਿਸਾਨ ਆਗੂ ਆਪਣੇ ਆਗੂਆਂ ਦੇ ਤੌਰ ਤੇ ਆਪਣੇ ਜਥੇਬੰਦੀਆਂ ਦੇ ਮਸਲੇ ਲੈ ਕੇ ਜਾਣਗੇ। ਉਹ ਮੀਟਿੰਗਾਂ ਤਾਂ ਪਹਿਲਾਂ ਵੀ ਹੁੰਦੀਆਂ ਰਹਿੰਦੀਆਂ, ਉਹੋ ਜਿਹੀ ਮੀਟਿੰਗ ਤਾਂ ਹੋ ਸਕਦੀ ਹੈ। ਵੀ ਕਿ ਜਰਨਲਿਸਟ ਮੇਰੀ ਇਹ ਰਾਏ ਹੈ ਕਿ ਕਿਸਾਨ ਆਗੂਆਂ ਤੇ ਮੁੱਖ ਮੰਤਰੀ ਦੀ ਮੀਟਿੰਗ ਉਹੋ ਜਿਹੀ ਹੋਣੀ ਚਾਹੀਦੀ ਹੈ ਜਿਹਦੇ 'ਚ ਕੋਈ ਮਸਲੇ ਦਾ ਹੱਲ ਨਿਕਲ ਸਕੇ। ਚੁਣੌਤੀ ਦੇਣ ਨਾਲ ਕਿਸਾਨਾਂ ਦੇ ਪੱਲੇ ਵੀ ਕੁਝ ਨਹੀਂ ਪੈਣ ਲੱਗਿਆ ਔਰ ਮੁੱਖ ਮੰਤਰੀ ਨੂੰ ਵੀ ਇਸ ਗੱਲ 'ਚੋਂ ਕੋਈ ਲੱਭਣ ਵਾਲਾ ਨਜ਼ਰ ਨਹੀਂ ਆਉਂਦਾ। ਜੀ
ਜੀ ਸਿੱਧੂ ਸਾਹਿਬ, ਅੱਗੇ ਵਧਾਂਗੇ ਤੇ ਗੱਲ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ। ਜਿਸ ਤਰ੍ਹਾਂ ਆਪਾਂ ਜਾਣਦੇ ਹਾਂ ਕਿ ਪਹਿਲਾਂ ਚੰਡੀਗੜ੍ਹ ਨੂੰ ਲੈ ਕੇ ਲਗਾਤਾਰ ਇਸ ਚੀਜ਼ ਤੇ ਹੱਕ ਜਤਾਇਆ ਜਾ ਰਿਹਾ, ਕਿਉਂਕਿ ਪੰਜਾਬ ਦੇ ਮੁਤਾਬਕ ਚੰਡੀਗੜ੍ਹ ਪੰਜਾਬ ਦਾ ਹੈ ਤੇ ਹਰਿਆਣਾ ਦੇ ਮੁਤਾਬਕ ਹਰਿਆਣਵੀ ਕਹਿੰਦੇ ਕਿ ਹੱਕ ਸਾਡਾ ਵੀ ਹੈ। ਪਰ ਅਜਿਹੇ ਦੇ ਵਿੱਚ ਪਹਿਲਾਂ ਜਦੋਂ ਗੱਲ ਛਿੜੀ ਕਿ ਵਿਧਾਨ ਸਭਾ ਜਿਹੜੀ ਬਿਲਡਿੰਗ ਹੈ ਉਹ ਬਣਾਈ ਜਾਵੇ ਹਰਿਆਣਾ ਦੀ, ਉਦੋਂ ਵੀ ਕਾਫੀ ਗਹਿਮਾ ਗਹਿਮੀ ਹੋਈ ਸਿਆਸੀ ਤੌਰ ਤੇ ਵੀ। ਫਿਰ ਉਸ ਤੋਂ ਬਾਅਦ ਹੁਣ ਵੱਡੇ ਪੱਧਰ ਦੇ ਉੱਪਰ ਮੁੱਦਾ ਛਿੜ ਗਿਆ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦਾ।
ਜੀ।
ਪੰਜਾਬ ਯੂਨੀਵਰਸਿਟੀ ਦੇਖਿਆ ਜਾਵੇ ਤਾਂ ਦੁਨੀਆ ਦੀਆਂ ਟਾਪੈਸਟ ਯੂਨੀਵਰਸਿਟੀਆਂ ਦੇ ਵਿੱਚੋਂ ਇੱਕ ਹੈ। ਤਾਂ ਅਜਿਹੇ ਦੇ ਵਿੱਚ ਹੁਣ ਹੱਕ ਇਸ ਚੀਜ਼ ਤੇ ਵੀ ਜਤਾਇਆ ਜਾ ਰਿਹਾ, ਕਹਿੰਦੇ ਕਿ ਨਾਮ ਬਦਲਿਆ ਜਾਵੇ, ਉਸ ਦਾ ਨਾਮ ਪੰਜਾਬ ਹਰਿਆਣਾ ਯੂਨੀਵਰਸਿਟੀ ਕੀਤਾ ਜਾਵੇ। ਇਸ ਦੇ ਨਾਲ ਜਦੋਂ ਵਿਵਾਦ ਛਿੜਿਆ, ਸਿਆਸੀ ਤੌਰ ਤੇ ਵਿਵਾਦ ਵੱਡਾ ਹੋ ਗਿਆ। ਹਾਲਾਂਕਿ ਤੁਹਾਨੂੰ ਇਹ ਵੀ ਦੱਸ ਦਈਏ ਕਿ ਜਿਹੜੇ ਪ੍ਰਧਾਨ ਅਨੁਰਾਗ ਦਲਾਲ ਨੇ, ਉਹਨਾਂ ਨੇ ਆਪਣਾ ਜਿਹੜਾ ਵੀਸੀ ਨੂੰ ਲੈਟਰ ਦਿੱਤਾ ਸੀ ਉਹ ਵਾਪਸ ਜ਼ਰੂਰ ਲੈ ਲਿਆ, ਪਰ ਹੁਣ ਇਹ ਸਿਰਫ ਉਹ ਲੈਟਰ ਤੱਕ ਨਹੀਂ ਰਿਹਾ, ਕਿਉਂਕਿ ਇਹ ਸਿਆਸੀ ਤੌਰ ਤੇ ਵੱਡਾ ਹੋ ਗਿਆ। ਭਾਜਪਾ ਇਹਦੇ ਚ ਇਨਵੋਲਵ ਹੈ, ਹਰਿਆਣਾ ਜਿਹੜੀ ਦੀ ਜਿਹੜੀ congress ਤੇ ਭਾਜਪਾ ਉਹ ਕਹਿੰਦੇ ਹਾਂਜੀ ਚਾਹੀਦਾ, ਇਧਰੋਂ ਸਾਡੇ ਜਿਹੜੇ ਸਿਆਸੀ ਨੇ ਮਾਹਰ ਨੇ ਜਾਂ ਸਿਆਸੀ ਪਾਰਟੀਆਂ ਨੂੰ ਕਹਿੰਦੇ ਨਹੀਂ।
ਜੀ
ਤੁਸੀਂ ਕਿਵੇਂ ਦੇਖਦੇ ਹੋ? ਕਿਉਂਕਿ ਭਾਜਪਾ ਅਕਸਰ ਇਸ ਚੀਜ਼ ਲਈ ਜਾਣਿਆ ਜਾਂਦਾ ਹੈ ਕਿ ਸ਼ਹਿਰਾਂ ਦੇ ਨਾਮ, ਪਿੰਡਾਂ ਦੇ ਨਾਮ ਬਦਲਣ ਲੱਗੇ ਸੈਂਟਰ ਗਵਰਨਮੈਂਟ ਮਿੰਟ ਲਾਉਂਦੀ ਹੈ। ਕਿਵੇਂ ਦੇਖਦੇ ਹੋ ਇਸ ਮਾਮਲੇ ਨੂੰ ਤੁਸੀਂ?
ਬਿਲਕੁਲ, ਬੜਾ ਅਹਿਮ ਸਵਾਲ ਹੈ ਜਿਸ ਮੁੱਦੇ ਤੇ ਤੁਸੀਂ ਜ਼ਿਕਰ ਕਰ ਰਹੇ ਹੋ। ਦੇਖੋ, ਯੂਨੀਵਰਸਿਟੀ ਦੇ ਜਿਹੜੇ ਵਿਦਿਆਰਥੀ ਆਗੂ ਉਹਨਾਂ ਨੇ ਇਹ ਲੈਟਰ ਦੇ ਕੇ ਜਿਹਨਾਂ ਤੁਸੀਂ ਜ਼ਿਕਰ ਕੀਤਾ ਕਿ ਵੀ ਇਹਦੇ ਨਾਂ ਨਾਲ ਹਰਿਆਣਾ ਵੀ ਜੋੜਿਆ ਜਾਵੇ। ਇਹ ਮੁੱਦਾ ਵੀ ਉਦਾਂ ਦਾ ਹੀ ਹੈ ਜਿਹਨੂੰ ਪਾਣੀ 'ਚ ਮਧਾਣੀ ਕਹਿੰਦੇ ਆ।
ਹੂੰ
ਦੁਨੀਆ ਭਰ ਦੀ ਕੋਈ ਤਾਕਤ ਐਸੀ ਨਹੀਂ ਜਿਹੜੀ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਸਕੇ ਸਿਵਾਏ ਵਿਵਾਦ ਤੋਂ। ਇਹ ਵਿਵਾਦ ਕਿਸ ਵੱਲੋਂ ਛੇੜਿਆ ਗਿਆ, ਜਾਣਬੁੱਝ ਕੇ ਛੇੜਿਆ ਗਿਆ। ਮੈਂ ਸੁਣ ਰਿਹਾ ਸੀ ਪੰਜਾਬ ਯੂਨੀਵਰਸਿਟੀ ਜਿਹੜੇ ਵਿਦਿਆਰਥੀ ਹੈ ਉਹ ਕਹਿੰਦੇ ਸਵਾਲ ਹੀ ਨਹੀਂ ਪੈਦਾ ਹੁੰਦਾ ਅਸੀਂ ਨਾਮ ਬਦਲਣ ਦੇ ਦਿਆਂਗੇ। ਦੇਖੋ ਮੀਡੀਆ ਵਾਲੇ ਕੀ ਕਰ ਰਹੇ, ਮੀਡੀਆ ਵਾਲੇ ਸਾਡੇ ਮਿੱਤਰ ਹੈ, ਉਹ ਸਵਾਲ ਉਠਾ ਰਹੇ ਕਿ ਭਾਜਪਾ ਕੀ ਕਹਿ ਰਹੀ ਹੈ, congress ਕੀ ਕਹਿ ਰਹੀ ਹੈ। ਜਾਣੀ ਜਿਹੜੇ ਵਿਦਿਆਰਥੀ ਉੱਥੇ ਪੜ੍ਹਦੇ ਆ, ਉਹਨਾਂ ਦੇ ਕਮੈਂਟਸ ਤਾਂ ਲੈ ਰਹੇ ਆ, ਅਸਲ ਧਿਰ ਤਾਂ ਵਿਦਿਆਰਥੀ ਹੈ। ਵਿਦਿਆਰਥੀਆਂ ਦਾ ਕਿਧਰੇ ਜ਼ਿਕਰ ਨਹੀਂ ਕਰ ਰਹੇ, ਆਪਾਂ ਉਹ ਧਿਰ ਦਾ ਜ਼ਿਕਰ ਕਰ ਰਹੇ ਹਾਂ ਜਿਹੜੀ ਧਿਰ ਦਾ ਸਿੱਧੇ ਤੌਰ ਤੇ ਪੰਜਾਬ ਯੂਨੀਵਰਸਿਟੀ ਨਾਲ ਸੰਬੰਧ ਹੈ, ਉਹ ਉੱਥੋਂ ਦੇ ਵਿਦਿਆਰਥੀ। ਵਿਦਿਆਰਥੀਆਂ ਦੇ ਬਹੁਤ ਸਾਰੇ ਕੁੜੀਆਂ ਮੁੰਡੇ, ਮੈਂ ਉਹਨਾਂ ਦੇ ਕਮੈਂਟ ਸੁਣ ਰਿਹਾ, ਦੇਖ ਰਿਹਾ, ਉਹ ਕਹਿੰਦੇ ਸੀ ਆਪਣੀ ਜਾਨ ਦੇ ਦਿਆਂਗੇ, ਪੰਜਾਬ ਯੂਨੀਵਰਸਿਟੀ ਦਾ ਜਿਹੜਾ ਨਾਂ ਨਹੀਂ ਬਦਲਣ ਦਿਆਂਗੇ। ਇੱਕ ਪੰਜਾਬ ਯੂਨੀਵਰਸਿਟੀ ਪੰਜਾਬ ਦਾ ਨਾਂ ਨਹੀਂ, ਉਹ ਵਿਰਾਸਤ 'ਚ ਜੁੜਿਆ ਹੋਇਆ ਨਾਂ ਹੈ। ਜਦੋਂ ਆਪਣਾ ਮੁਲਕ ਆਜ਼ਾਦ ਨਹੀਂ ਸੀ ਹੋਇਆ, ਉਸ ਸਮਿਆਂ ਤੋਂ ਲੈ ਕੇ ਅਠਾਰਾਂ ਸੌ ਬਿਆਸੀ 'ਚ ਪੰਜਾਬ ਯੂਨੀਵਰਸਿਟੀ ਬਣੀ ਲਾਹੌਰ ਦੇ ਵਿੱਚ, ਔਰ ਜਦੋਂ ਜਿਹੜਾ ਮੁਲਕ ਦੀ ਵੰਡ ਹੋਈ ਤਾਂ ਪੰਜਾਬ ਯੂਨੀਵਰਸਿਟੀ ਸੁਭਾਵਿਕ ਸੀ ਫਿਰ ਇੱਧਰ ਆ ਗਈ। ਹੁਣ ਨਾਂ ਤਾਂ ਪੰਜਾਬ ਦਾ ਪੰਜਾਬ ਹੀ ਰਹੇ ਨਾ। ਕੱਲ੍ਹ ਨੂੰ ਕੋਈ ਕਹੇਗਾ ਕਿ ਜੀ ਸਤਲੁਜ ਦਾ ਨਾਮ ਬਦਲ ਦਿਓ, ਹੁਣ ਕੋਈ ਕਹੇਗਾ ਰਾਵੀ ਦਾ ਨਾਮ ਬਦਲ ਦਿਓ, ਫਿਰ ਇਸ ਤਰ੍ਹਾਂ ਦਾ ਕੋਈ ਕੱਲ੍ਹ ਨੂੰ ਇਹ ਕਹਿ ਸਕਦਾ ਕਿ ਜੀ ਪੰਜਾਬ ਦਾ ਨਾਮ ਬਦਲ ਦਿਓ, ਪੰਜਾਬ ਤਾਂ ਜਿਹੜਾ ਪਾਕਿਸਤਾਨ 'ਚ ਰਹੇਗਾ, ਕੋਈ ਨਵਾਂ ਨਾਂ ਰੱਖ ਲਈਏ ਆਪਾਂ।
ਬਿਲਕੁਲ।
ਇਹ ਬਹੁਤ ਹੀ ਵੱਡਾ ਘਮਸਾਨ ਮਚਾਉਣ ਵਾਲਾ ਇਸ਼ੂ ਹੈਗਾ। ਇਹਨਾਂ ਮੁੱਦਿਆਂ ਤੇ ਬੇਲੋੜਾ ਜਾਣਬੁੱਝ ਕੇ ਲੋਕਾਂ ਦੇ ਜਜ਼ਬਾਤਾਂ ਨਾਲ ਖੇਡਣ ਦੀ ਗੱਲ ਹੈ। ਜਿਨ੍ਹਾਂ ਵੱਲੋਂ ਇਹ ਮੁੱਦਾ ਲਿਆਂਦਾ ਗਿਆ, ਤੁਸੀਂ ਕਿਹਾ ਕਿ ਉਹ ਪਿੱਛੇ ਹਟ ਗਏ, ਇਸ ਗੱਲ ਤੇ ਚੰਗੀ ਗੱਲ ਹੈਗੀ ਹੈ, ਪਰ ਸਵਾਲ ਪਿੱਛੇ ਹਟਣ ਦਾ ਨਹੀਂ, ਸਵਾਲ ਇਹ ਕਿ ਗੱਲ ਇਹ ਆਈ ਕਿਉਂ? ਜੇ ਤੁਸੀਂ ਇੰਨਾ ਵੱਡਾ ਇਸ਼ੂ ਲੈ ਕੇ ਮੁੜ ਕੇ ਪਿੱਛੇ ਹਟਦੇ ਹੋ, ਇਹਦਾ ਮਤਲਬ ਇਹ ਵੀ ਹੈ ਕਿ ਤੁਸੀਂ ਦੇਖਿਆ ਜਿੱਦਾਂ ਹੁੰਦਾ ਨਾ ਕਿ ਆਪਾਂ ਟੋਬੇ 'ਚ ਇੱਟ ਸੁੱਟ ਕੇ ਜਾਂ ਰੋੜਾ ਸੁੱਟ ਕੇ ਕਿੰਨੀਆਂ ਕੁ ਲਹਿਰਾਂ ਉੱਠਦੀਆਂ, ਤੁਸੀਂ ਦੇਖਿਆ ਵੀ ਕਿੰਨੀਆਂ ਕੁ ਲਹਿਰਾਂ ਉੱਠਦੀਆਂ।
ਹੂੰ
ਜਦੋਂ ਇਹਦੇ ਖਿਲਾਫਤ ਹੋ ਰਹੀ ਹੈ ਤਾਂ ਹੁਣ ਤੁਸੀਂ ਹਰਿਆਣਾ ਦੇ ਪਾਰਲੀਮੈਂਟ ਮੈਂਬਰ ਦੀਪਿੰਦਰ ਹੁੱਡਾ, ਉਹਨਾਂ ਵੱਲੋਂ ਦੇਖੋ ਇਸ ਮੁੱਦੇ ਦੀ ਹਮਾਇਤ ਕੀਤੀ ਗਈ ਹੈ।
ਜੀ,
ਤੁਸੀਂ ਹਰਿਆਣੇ ਦੇ ਮਾਮਲਿਆਂ ਤੇ ਲੜੋ, ਹਰਿਆਣੇ ਦੀ ਲੜਾਈ ਲੜੋ, ਕਿਸੇ ਨੂੰ ਕੀ ਇਤਰਾਜ਼ ਹੋ ਸਕਦਾ? ਹਰਿਆਣੇ ਦੀ ਬਿਹਤਰੀ ਲਈ ਗੱਲ ਕਰੋ। ਪੰਜਾਬ ਯੂਨੀਵਰਸਿਟੀ ਜਿਹਦਾ ਐਡੀ ਵੱਡੀ ਵਿਰਾਸਤ ਹੈ, ਐਡਾ ਵੱਡਾ ਸਾਡਾ ਧਰੋਹਰ ਹੈ, ਤੁਸੀਂ ਉਹਦਾ ਨਾਂ ਹਰਿਆਣਾ ਦੇ ਨਾਲ ਜੋੜਨ ਨਾਲ ਕੀ ਹੋ ਜਾਏਗਾ? ਕੱਲ੍ਹ ਨੂੰ ਹਿਮਾਚਲ ਕਹੇਗਾ ਮੇਰਾ ਨਾਮ ਵੀ ਜੋੜ ਦਿਓ, ਫਿਰ ਤਾਂ ਇੱਦਾਂ ਕੱਲ੍ਹ ਨੂੰ ਭਾਰਤ ਦੇ ਨਾਂ ਨਾਲ ਸੂਬੇ ਕਹਿਣ ਲੱਗ ਜਾਣਗੇ ਕਿ ਸਾਡੇ ਨਾਮ ਵੀ ਜੋੜ ਦਿਓ।
ਬਿਲਕੁਲ।
ਆਖਰਕਾਰ ਅਸੀਂ ਇਸ ਮੁਲਕ ਦੇ ਵਾਸੀ ਹਾਂ, ਇੱਥੋਂ ਦੇ ਵਸਨੀਕ ਹੈ। ਪੰਜਾਬ ਵੀ ਉਸ ਮੁਲਕ ਦਾ ਹਿੱਸਾ ਜਿਹਨੇ ਵੱਡੀ ਪੱਧਰ ਤੇ ਲੜਾਈਆਂ ਲੜੀਆਂ, ਦੇਸ਼ ਦੀ ਆਜ਼ਾਦੀ ਲਈ ਆਹੂਤੀ ਦਿੱਤੀ, ਅੱਜ ਵੀ ਦੇਸ਼ ਦੀਆਂ ਸਰਹੱਦਾਂ ਤੇ ਰਾਖੀ ਕਰਦੇ ਆ, ਜਾਨਾਂ ਕੁਰਬਾਨ ਕਰਦੇ ਆ।
ਹੂੰ
ਪੰਜਾਬ ਨੂੰ ਯੂਨੀਵਰਸਿਟੀ ਉਸੇ ਪੰਜਾਬ ਦਾ ਹਿੱਸਾ ਹੈ ਨਾ, ਹੁਣ ਪੰਜਾਬ ਦਾ ਨਾਂ ਥੋੜ੍ਹੀ ਬਦਲਿਆ ਜਾ ਸਕਦਾ ਹੈ।
ਬਿਲਕੁਲ।
ਬਹੁਤ ਹੀ ਇੱਕ ਤਰ੍ਹਾਂ ਦੀ ਮੰਦਭਾਗੀ ਗੱਲ ਹੈ ਕਿ ਪੰਜਾਬ ਦੇ ਨਾਂ ਤੋਂ ਚਿੜ ਹੋਣੀ ਕਿ ਪੰਜਾਬ ਦੇ ਨਾਂ ਨਾਲ ਇੱਕ ਹੋਰ ਨਾਂ ਜੁੜ ਦਿਓ, ਫਿਰ ਜ਼ਿਆਦਾ ਦੇਸ਼ ਭਗਤੀ ਹੋ ਜਾਏਗੀ ਜੇ ਪੰਜਾਬ ਦੇ ਨਾਂ ਨਾਲ ਹਰਿਆਣਾ ਜੁੜ ਜਾਏਗਾ।
ਹੂੰ
ਪੰਜਾਬ ਜਿਹੜਾ ਦੇਸ਼ ਦੀ ਰਖਵਾਲੀ ਕਰਨ ਵਾਲਾ, ਔਰ ਦਹਾਕਿਆਂ ਤੋਂ ਇੰਨੀ ਵੱਡੀ ਪੁਰਾਣੀ ਯੂਨੀਵਰਸਿਟੀ, ਦੁਨੀਆ ਭਰ 'ਚ ਮੇਰਾ ਖਿਆਲ ਵਿਦਿਆਰਥੀ ਬੈਠੇ ਹੋਣਗੇ। ਪਹਿਲੀ ਗੱਲ ਤਾਂ ਤੁਸੀਂ ਪੰਜਾਬ ਯੂਨੀਵਰਸਿਟੀ ਦਾ ਨਾਮ ਬਦਲ ਦਿਓ, ਉਹਦੀ ਪਹਿਚਾਣ ਹੀ ਬਦਲ ਜੇਗੀ।
ਬਿਲਕੁਲ।
ਜੇ ਤੁਸੀਂ ਸਤਲੁਜ ਦਾ ਨਾਮ ਬਦਲ ਦਿਓਗੇ, ਦਰਿਆ ਤਾਂ ਦਰਿਆ ਹੀ ਰਹੇਗਾ, ਪਰ ਸਤਲੁਜ ਦਾ ਨਾਮ ਬਦਲਣ ਦੇ ਨਾਲ ਦਰਿਆ ਦੀ ਪਹਿਚਾਣ ਹੀ ਬਦਲ ਜੇਗੀ। ਇੱਦਾਂ ਵੀ ਕਦੇ ਬਦਲਿਆ ਜਾਂਦਾ ਹੈ?
ਇਹ ਬਹੁਤ ਹੀ ਮੰਦਭਾਗੀ ਮੰਗ ਹੈ।
ਹੂੰ
ਚੰਗੀ ਗੱਲ ਹੈ ਜਿਹਨੂੰ ਵਾਪਸ ਲੈ ਲਿਆ ਗਿਆ ਜੀ।
ਜੀ ਬਿਲਕੁਲ, ਇਹ ਤਾਂ ਉਹ ਗੱਲ ਹੋਈ ਸਿੱਧੂ ਸਾਹਿਬ ਕਿ ਕਿਸੇ ਵਿਅਕਤੀ ਦਾ ਨਾਮ ਬਚਪਨ ਤੋਂ ਰੱਖਿਆ ਗਿਆ, ਪਰ ਜਦੋਂ ਅੱਸੀ ਤੋਂ ਨੱਬੇ ਸਾਲ ਜਾਂ ਸੌ ਸਾਲ ਦਾ ਹੋਣ ਲੱਗਿਆ, ਬਜ਼ੁਰਗ ਹੋ ਗਿਆ, ਉਹ ਅਖੀਰਲੇ ਸਮੇਂ ਦੇ ਵਿੱਚ ਤੇ ਉਦੋਂ ਕਹਿੰਦੇ ਨਾਮ ਬਦਲ ਦਿਓ। ਸੋ ਅਸੀਂ ਯੂਨੀਵਰਸਿਟੀ ਨੂੰ ਅਖੀਰਲੇ ਸਮੇਂ 'ਚ ਨਹੀਂ ਕਹਿ ਰਹੇ, ਅਸੀਂ ਲੰਬੇ ਸਮੇਂ ਦੀ ਗੱਲ ਕਰ ਰਹੇ ਹਾਂ।
ਬਿਲਕੁਲ, ਇੱਕ ਵਿਰਾਸਤ ਹੈ ਪ੍ਰਭਜੋਤ, ਇੱਕ ਵਿਰਾਸਤ ਹੈ ਇਸ ਮੁਲਕ ਦੀ, ਸਾਡਾ ਸੱਭਿਆਚਾਰ ਵਿਰਾਸਤ ਹੈ।
ਜੀ
ਵਿਰਾਸਤ ਥੋੜੀ ਖੋਈ ਜਾ ਸਕਦੀ ਹੈ, ਬਦਲੀ ਜਾ ਸਕਦੀ ਹੈ।
ਜੀ ਬਿਲਕੁਲ ਜੀ। ਸਿੱਧੂ ਸਾਹਿਬ, ਅੱਗੇ ਗੱਲ ਕਰਾਂਗੇ ਘੱਲੂਘਾਰੇ ਦੇ ਸਬੰਧ ਦੇ ਵਿੱਚ। ਸ਼੍ਰੋਮਣੀ ਕਮੇਟੀ ਨੇ ਪੂਰੀ ਤਰ੍ਹਾਂ ਨਾਲ ਤਿਆਰੀਆਂ ਮੁਕੰਮਲ ਕਰ ਲਈਆਂ ਨੇ ਤੇ ਜਿਹੇ ਦੇ ਵਿੱਚ ਇੱਕ ਦੋ ਖਾਸ ਹਦਾਇਤਾਂ ਕਹਿ ਲਓ ਜਾਂ ਬੇਨਤੀ ਹੈ ਜਿਹੜੀ ਉਹ ਸਿੱਖ ਸੰਗਤ ਨੂੰ ਵੀ ਕੀਤੀ ਗਈ ਹੈ, ਜਿਸ ਦੇ ਵਿੱਚ ਇੱਕ ਤਾਂ ਇਹ ਕਿਹਾ ਗਿਆ ਕਿ ਕਿਸੇ ਵੀ ਤਰੀਕੇ ਦੀ ਕੋਈ ਵੀ ਨਾਅਰੇਬਾਜ਼ੀ ਹੈ ਜਿਹੜੀ ਉਹ ਨਾ ਕੀਤੀ ਜਾਵੇ, ਤਾਂ ਕਿ ਕਿਸੇ ਵੀ ਤਰੀਕੇ ਦੇ ਆਪਸ ਦੇ ਵਿੱਚ ਕੋਈ ਤਕਰਾਰ ਨਾ ਹੋਵੇ, ਕਿਸੇ ਤਰੀਕੇ ਦਾ ਕੋਈ ਮਾਹੌਲ ਨਾ ਖਰਾਬ ਹੋਵੇ। ਤੇ ਇਸ ਤੋਂ ਇਲਾਵਾ ਇਹ ਕਿਹਾ ਗਿਆ ਹੈ ਕਿ ਤੁਸੀਂ ਇੱਥੇ ਆਓ, ਸ਼ਹੀਦਾਂ ਦੇ ਪ੍ਰਤੀ ਸ਼ਰਧਾ ਤੇ ਆਪਣਾ ਸਤਿਕਾਰ ਜ਼ਰੂਰ ਭੇਟ ਕਰੋ, ਪਰ ਕੋਈ ਵੀ ਇਹੋ ਜਿਹੀ ਹਰਕਤ ਨਾ ਕੀਤੀ ਜਾਵੇ ਜਿਸ ਦਾ ਖਮਿਆਜ਼ਾ ਬਾਅਦ 'ਚ ਭੁਗਤਣਾ ਪਵੇ ਜਾਂ ਫਿਰ ਅਸੀਂ ਕਿਸੇ ਉਸ ਵਜ੍ਹਾ ਕਰਕੇ ਸੁਰਖੀਆਂ ਦਾ ਹਿੱਸਾ ਬਣੀਏ। ਕੀ ਕਹਿਣਾ ਚਾਹੋਗੇ?
ਬਿਲਕੁਲ ਬਿਲਕੁਲ, ਜਿਹੜਾ ਹੈਗਾ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਜੂਨ ਦੇ ਉਹਨਾਂ ਦਿਨਾਂ ਦਾ, ਮੈਂ ਕਹਾਂਗਾ ਕਿ ਮਾਨਵਤਾ ਦੇ ਮੱਥੇ ਦੇ ਉੱਤੇ ਕਲੰਕ, ਸਾਡੇ ਦੇਸ਼ ਦੇ ਉੱਤੇ ਕਲੰਕ, ਸਾਡੀ ਜਮਹੂਰੀਅਤ ਨੂੰ ਕਲੰਕ, ਇਸ ਤੋਂ ਵੱਡਾ ਕੋਈ ਕਾਰਾ ਹੋ ਨਹੀਂ ਸਕਦਾ। ਜਿਹੜਾ ਪਵਿੱਤਰ ਸਥਾਨ ਮਾਨਵਤਾ ਦਾ ਸੁਨੇਹਾ ਦਿੰਦਾ ਹੋਵੇ ਦੁਨੀਆ ਭਰ ਦੇ ਵਿੱਚ, ਜਿਹਦੇ ਦਰਵਾਜ਼ੇ ਸਾਰੇ ਵਰਗਾਂ ਲਈ ਖੁੱਲੇ ਹੋਣ, ਉਹਦੇ ਤੇ ਆਪਣੇ ਦੇਸ਼ ਦੀਆਂ ਫੌਜਾਂ ਟੈਂਕ ਚੜਾ ਕੇ ਆ ਜਾਣ ਔਰ ਸਰੋਵਰ ਜਿੱਥੇ ਲੋਕੀ ਇੱਕ ਇੱਕ ਚੂਲੀ ਇੱਕ ਇੱਕ ਤੁਪਕਾ ਨਤਮਸਤਕ ਹੁੰਦੇ ਆ, ਉਸ ਨੂੰ ਪੀਣ ਦੇ ਨਾਲ ਸਮਝਦੇ ਅਸੀਂ ਆਪਣਾ ਜੀਵਨ ਸਫਲ ਕਰ ਲਿਆ, ਉਹਨੂੰ ਖੂਨ ਦੇ ਵਿੱਚ ਰੰਗ ਦਿੱਤਾ ਜਾਵੇ ਔਰ ਉਹ ਪਵਿੱਤਰ ਸਥਾਨ ਦੇ ਆਲੇ ਦੁਆਲੇ ਜਿੱਥੋਂ ਮਾਨਵਤਾ ਦਾ ਸੁਨੇਹਾ ਜਾਂਦਾ ਹੈ, ਉੱਥੋਂ ਬਰੂਦ ਦੀ ਜਿਹੜੀ ਬਦਬੂ ਆ ਉਹ ਫੈਲੇ ਔਰ ਜਿਹੜੀਆਂ ਫੌਜਾਂ ਦੀਆਂ ਜਿਹੜੀਆਂ ਹੈਗੀਆਂ ਟਾਪ ਜਿਹੜੇ ਹੈਗੇ ਆ, ਉਹਨਾਂ ਦੀਆਂ ਜਿਹੜੇ ਬੂਟ ਆ ਦੰਦਨਾਉਂਦੇ ਜਾਣ। ਇਹ ਤੋਂ ਮੰਦਭਾਗੀ ਗੱਲ ਕੋਈ ਹੋ ਨਹੀਂ ਸਕਦੀ। ਰਹਿੰਦੀ ਦੁਨੀਆ ਤੱਕ ਪੰਜਾਬ ਜਾਂ ਸਿੱਖ ਭਾਈਚਾਰਾ ਕਦੇ ਭੁੱਲੇਗਾ ਨਹੀਂ।
ਜੀ ਬਿਲਕੁਲ ਬਿਲਕੁਲ ਹੂੰ
ਉਹ ਮਨਾਇਆ ਤਾਂ ਜਾਣਾ ਹੈ ਹੀ ਹੈ, ਪਰ ਜਿੱਦਾਂ ਤੁਸੀਂ ਐਸਜੀਪੀਸੀ ਦੀ ਗੱਲ ਕੀਤੀ ਹੈ, ਜ਼ਿਕਰ ਕੀਤਾ, ਜਿਸ ਦੌਰ ਚੋਂ ਆਪਾਂ ਨਿਕਲ ਰਹੇ ਹਾਂ, ਗੁਆਂਢ 'ਚ ਪਾਕਿਸਤਾਨ ਜਿੱਦਾਂ ਦੀਆਂ ਕੁਝ ਸਾਜ਼ਿਸ਼ਾਂ ਸ਼ਰਾਰਤਾਂ ਕਰ ਰਿਹਾ, ਕੁਝ ਹੋਰ ਲੋਕ ਵੀ ਗਲਤ ਰੰਗ ਦੇਣ ਦੀ ਕੋਸ਼ਿਸ਼ ਕਰਦੇ ਹੈ। ਇਸੇ ਕਰਕੇ ਐਸਜੀਪੀਸੀ ਨੇ ਗੱਲ ਕਹੀ ਹੈ ਕਿ ਆਪਾਂ ਉਹ ਅਹਿਮ ਮੌਕਾ, ਉਹ ਦਿਹਾੜਾ, ਉਹ ਮਨਾਉਣਾ ਹੀ ਮਨਾਉਣਾ, ਨੂੰ ਕਿਵੇਂ ਭੁਲਾਇਆ ਜਾ ਸਕਦਾ ਹੈ, ਪਰ ਸ਼ਾਂਤੀ ਨਾਲ ਮਨਾਇਆ ਜਾਵੇ ਤਾਂ ਕਿ ਕਿਸੇ ਕਿਸਮ ਦਾ ਕਿਸੇ ਨੂੰ ਮੌਕਾ ਨਾ ਮਿਲੇ ਕੋਈ ਗਲਤ ਇਲਜ਼ਾਮ ਤਰਾਸ਼ੀ ਕਰਨ ਦਾ। ਪਰ ਉਹ ਦਿਨ ਜਿਹੜੇ ਜਦੋਂ ਉੱਥੇ ਜਾ ਕੇ ਪਹੁੰਚਦੇ ਆ, ਜਿੱਦਾਂ ਦਾ ਸੁਨੇਹਾ ਇਸ ਮੌਕੇ ਤੇ ਜਾਏਗਾ, ਚਾਹੇ ਉਹ ਸ਼ਾਂਤੀ ਨਾਲ ਦੇਈਏ ਚਾਹੇ ਉੱਚੀ ਆਵਾਜ਼ 'ਚ ਦੇਈਏ, ਸੁਨੇਹਾ ਤਾਂ ਸੁਨੇਹਾ ਹੀ ਹੈ, ਉਹਨੂੰ ਨਹੀਂ ਬਦਲਿਆ ਜਾ ਸਕਦਾ। ਪਰ ਇਹ ਗੱਲ ਜ਼ਰੂਰ ਹੈ ਕਿ ਦੁਨੀਆ ਭਰ ਦੇ ਵਿੱਚ ਹਮੇਸ਼ਾ ਦੇ ਲਈ ਗੱਲ ਦਾ ਅਹਿਸਾਸ ਜਿਹੜਾ ਹੈਗਾ ਸਿੱਖ ਭਾਈਚਾਰੇ, ਪੰਜਾਬੀ ਭਾਈਚਾਰੇ 'ਚ ਰਹੇਗਾ ਕਿ ਆਖਰ ਜਿਹੜਾ ਹੈਗਾ ਐਡਾ ਵੱਡਾ ਅਨਿਆਂ ਕਿਉਂ ਹੋਇਆ।
ਇਸ ਨਿਆਂ ਦੇ ਲਈ ਮਾਫੀਆਂ ਮੰਗਣੀਆਂ ਜਾਂ ਕਹਿਣਾ ਕਿ ਸਮੇਂ ਦੇ ਨਾਲ ਬੀਤ ਗਈਆਂ ਗੱਲਾਂ, ਇਤਿਹਾਸ 'ਚ ਜੋ ਕਲੰਕ ਲੱਗ ਜਾਂਦੇ, ਉਹ ਕਲੰਕ ਕਈ ਵਾਰੀ ਸਦੀਆਂ ਬੀਤ ਜਾਂਦੀਆਂ ਤੇ ਫਿਰ ਵੀ ਮਾਫੀਆਂ ਮੰਗਣ ਨਾਲ ਧੋਏ ਨਹੀਂ ਜਾ ਸਕਦੇ। ਜੀ।
ਜੀ ਬਿਲਕੁਲ ਸਿੱਧੂ ਸਾਹਿਬ, ਅੱਗੇ ਵਧਦੇ ਹਾਂ ਤੇ ਗੱਲ ਕਰਾਂਗੇ ਆਪ ਦੇ ਜਥੇਬੰਦਕ ਢਾਂਚੇ ਦੇ ਬਾਰੇ, ਕਿਉਂਕਿ ਜਥੇਬੰਦਕ ਢਾਂਚੇ ਨੂੰ ਲਗਾਤਾਰ ਵਧਾ ਕੇ ਤੇ ਕਿਤੇ ਨਾ ਕਿਤੇ ਆਉਣ ਵਾਲੇ ਸਮੇਂ ਦੇ ਵਿੱਚ ਪਾਰਟੀ ਦੇ ਭਵਿੱਖ ਦੇ ਬਾਰੇ ਤਿਆਰੀਆਂ ਹੁਣੇ ਤੋਂ ਸ਼ੁਰੂ ਕੀਤੀਆਂ ਜਾ ਰਹੀਆਂ ਨੇ, ਕੋਸ਼ਿਸ਼ਾਂ ਲਗਾਤਾਰ ਜਾਰੀ ਨੇ ਪਾਰਟੀ ਦੀਆਂ। ਕਿਵੇਂ ਦੇਖਦੇ ਹੋ ਜਿਹੜਾ ਹੋਰ ਜ਼ਿਆਦਾ ਜਥੇਬੰਦਕ ਢਾਂਚਾ ਜਿਹੜਾ ਉਹ ਵੱਡਾ ਕੀਤਾ ਗਿਆ ਆਮ ਆਦਮੀ ਪਾਰਟੀ ਦੇ ਵੱਲੋਂ?
ਬਿਲਕੁਲ, ਇਹ ਉਸ ਮੌਕੇ ਤੇ ਜਥੇਬੰਦਕ ਢਾਂਚਾ ਇਹਨਾਂ ਨੇ ਮਜ਼ਬੂਤ ਕੀਤਾ ਜਦੋਂ ਇੱਕ ਪਾਸੇ ਦਾ ਜਿਹਦਾ ਆਪਾਂ ਪਹਿਲਾਂ ਜ਼ਿਕਰ ਕਰਕੇ ਹਟੇ ਹਾਂ ਕਿ ਲੁਧਿਆਣਾ ਪੱਛਮੀ ਦੀ ਚੋਣ ਹੈ, ਦੂਜੇ ਪਾਸੇ ਇਹਨਾਂ ਨੇ ਪਾਰਟੀ ਦੇ ਅੰਦਰ ਮਜ਼ਬੂਤੀ ਦੇ ਲਈ ਜਿਹੜੇ ਵਿਧਾਇਕਾਂ ਚੋਂ ਹੀ ਕਈ ਸੀਨੀਅਰ ਵਾਈਸ ਪ੍ਰਧਾਨ ਰਹੇ ਹੈ, ਜਨਰਲ ਸਕੱਤਰ ਲਏ ਹੈ, ਹੋਰ ਅਹੁਦੇਦਾਰ ਲਏ ਹੈ, ਉਹ ਸਾਰੇ ਤਜਰਬੇਕਾਰ ਹੈ। ਫਿਰ ਉਹਨਾਂ ਨੂੰ ਵੱਖ-ਵੱਖ ਖਿੱਤੇ ਵੰਡੇ ਗਏ ਹੈ, ਜਿਵੇਂ ਜਿਹੜਾ ਵਾਈਸ ਪ੍ਰੈਜ਼ੀਡੈਂਟ ਲਿਆ ਲਾਲਪੁਰਾ, ਉਹਨੂੰ ਜਿਹੜਾ ਹੈਗਾ ਮਾਝੇ ਦਾ ਖੇਤਰ ਦਿੱਤਾ ਗਿਆ, ਇੱਦਾਂ ਕਿਸੇ ਨੂੰ ਦੁਆਬੇ ਦਾ ਖੇਤਰ ਦਿੱਤਾ ਗਿਆ।
ਹੂੰ
ਇਸੇ ਤਰੀਕੇ ਨਾਲ ਦੋ ਤਿੰਨ ਵਾਈਸ ਪ੍ਰੈਜ਼ੀਡੈਂਟ ਹੈ ਜਿਨ੍ਹਾਂ ਨੂੰ ਮਾਲਵੇ ਦਾ ਖਿੱਤਾ ਦਿੱਤਾ ਗਿਆ। ਇੱਦਾਂ ਹੀ ਜਨਰਲ ਸਕੱਤਰਾਂ ਦੀ ਆਪਾਂ ਲਿਸਟ ਗੱਲ ਕਰਦੇ ਹਾਂ ਤਾਂ ਉਹਨਾਂ ਪਾਰਲੀਮੈਂਟ ਮੈਂਬਰ ਵੀ ਹੈ, ਜਿਹਨੇ ਮਾਲਵਿੰਦਰ ਕੰਗ ਹੈ, ਇਸੇ ਤਰੀਕੇ ਦੇ ਨਾਲ ਹੋਰ ਆਗੂ ਵੀ ਹੈ ਜਿਨ੍ਹਾਂ ਦਾ ਇੱਕ ਆਪਣਾ ਤਜਰਬਾ ਹੈ।
ਜੀ
ਪਾਰਟੀ ਦੀ ਮਜ਼ਬੂਤੀ ਦੇ ਲਈ ਇੱਕ ਲੱਗਦਾ ਕਿ ਆਪ ਜਿਹੜੀ ਹੈਗੀ ਜਥੇਬੰਦਕ ਢਾਂਚੇ ਨੂੰ ਮਜ਼ਬੂਤ ਕਰ ਰਹੀ ਹੈ। ਇਹ ਇਲੈਕਸ਼ਨ ਦੀ ਗੱਲ ਤਾਂ ਹੈ ਹੀ ਹੈ ਤੇ ਪਾਰਟੀ ਲੱਗਦਾ ਹੁਣੇ ਤੋਂ ਹੀ ਆਪਣੇ ਆਪ ਲਈ ਕਮਰ ਕੱਸੇ ਕਰ ਰਹੀ ਹੈ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਦੇ ਲਈ।
ਹੂੰ ਬਿਲਕੁਲ
ਇਹ ਸਾਰੀ ਸੇਧ ਸਾਰੇ ਰਾਹ ਸਤਾਈ ਵੱਲ ਨੂੰ ਜਾਂਦੇ ਕਿ ਹੁਣੇ ਤੇ ਮਜ਼ਬੂਤ ਹੋਵਾਂਗੇ, ਫੇਰ ਹੀ ਆਪ ਜਿਹੜੀ ਪੰਜਾਬ 'ਚ ਸੱਤਾ 'ਚ ਦੁਬਾਰਾ ਆ ਸਕਦੀ ਹੈ ਔਰ ਵਿਰੋਧੀ ਧਿਰਾਂ ਦੀ ਚੁਣੌਤੀ ਜਿਹੜੀ ਹੈ ਕਬੂਲ ਕਰ ਸਕਦੀ ਹੈ।
ਜੀ ਜੀ ਬਿਲਕੁਲ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਜਾਣਕਾਰੀ ਸਾਂਝੀ ਕੀਤੀ।
ਜੀ।
ਜੀ ਸੋ ਤੁਹਾਨੂੰ ਦੱਸ ਦਈਏ ਕਿ ਪੰਜਾਬ ਦੇ ਕਈ ਜ਼ਿਲ੍ਹਿਆਂ ਦੇ ਵਿੱਚ ਅੱਜ ਬਲੈਕ ਆਊਟ ਹੋਵੇਗਾ। ਸੋ ਜਲੰਧਰ, ਅੰਮ੍ਰਿਤਸਰ, ਗੁਰਦਾਸਪੁਰ, ਫਾਜ਼ਿਲਕਾ ਤੇ ਬਰਨਾਲਾ ਫਿਲਹਾਲ ਇਹ ਵੱਡੇ ਸ਼ਹਿਰ ਨੇ ਜਿਹੜੇ ਉਹ ਦੱਸੇ ਗਏ ਨੇ, ਪਰ ਜਿੰਨੇ ਵੀ ਸਰਹੱਦੀ ਸ਼ਹਿਰ ਨੇ ਸੂਬੇ ਦੇ, ਉਹਨਾਂ ਦੇ ਵਿੱਚ ਖਾਸ ਕਰਕੇ ਅੱਜ ਬਲੈਕ ਆਊਟ ਹੈ ਜਿਹੜਾ ਉਹ ਸਮੇਂ-ਸਮੇਂ ਤੇ ਅੱਧੇ ਅੱਧੇ ਘੰਟੇ ਦਾ ਬਦਲ ਬਦਲ ਕੇ ਕੀਤਾ ਜਾਵੇਗਾ, ਜਿਹੜਾ ਕਿ ਲਗਭਗ ਅੱਠ ਵਜੇ ਸ਼ੁਰੂ ਹੋਏਗਾ ਕਿ ਸਾਢੇ ਨੌ ਵਜੇ ਤੱਕ ਲਗਾਤਾਰ ਕੁਝ ਕੁਝ ਸਮੇਂ ਬਾਅਦ ਤਬਦੀਲੀਆਂ ਆਉਣਗੀਆਂ। ਸੋ ਇਸ ਮੌਕੇ ਸਾਇਰਨ ਵੀ ਵੱਜਣਗੇ। ਪ੍ਰਸ਼ਾਸਨ ਦੇ ਵੱਲੋਂ ਪੈਨਿਕ ਨਾ ਹੋਣ ਦੀ ਅਪੀਲ ਲੋਕਾਂ ਨੂੰ ਕੀਤੀ ਗਈ ਹੈ। ਸੋ ਲਗਾਤਾਰ ਜਦੋਂ ਤੋਂ ਹਾਲਾਤ ਖਰਾਬ ਹੋਏ ਉਦੋਂ ਤੋਂ ਹੁਣ ਆਉਣ ਵਾਲੇ ਸਮੇਂ ਦੇ ਲਈ ਵੀ ਤਿਆਰੀਆਂ ਨਾਲ ਨਾਲ ਕੀਤੀਆਂ ਜਾ ਰਹੀਆਂ ਨੇ ਕਿ ਕਿਤੇ ਜੇ ਕੋਈ ਹਾਲਾਤ ਖਰਾਬ ਹੁੰਦੇ ਆ ਤਾਂ ਕਿਸ ਤਰ੍ਹਾਂ ਉਹਨਾਂ ਨਾਲ ਨਜਿੱਠਣਾ ਹੈ। ਸੋ ਉਧਰ ਨਸ਼ੇ ਦੀ ਗੱਲ ਕਰੀਏ ਤਾਂ ਨਸ਼ੇ ਦੇ ਮਾਮਲੇ ਦੇ ਉੱਪਰ ਲਗਾਤਾਰ ਵਿਰੋਧੀ ਸਰਕਾਰ ਨੂੰ ਘੇਰ ਰਹੇ ਨੇ ਤੇ ਕਹਿ ਰਹੇ ਨੇ ਕਿ ਜਿਹੜੇ ਨਸ਼ੇ ਘਟਣ ਦੀ ਗੱਲ ਪੰਜਾਬ ਸਰਕਾਰ ਕਰ ਰਹੀ ਸੀ, ਉਹ ਘਟੇ ਨਹੀਂ, ਵਧੇ ਨੇ। ਇਸ ਸੰਬੰਧ 'ਚ ਅੱਜ ਭਾਜਪਾ ਦਾ ਵੀ ਬਿਆਨ ਆਇਆ, ਉਧਰ congress ਦੇ ਸੁਖਪਾਲ ਸਿੰਘ ਖਹਿਰਾ ਉਹਨਾਂ ਦਾ ਬਿਆਨ ਵੀ ਆਇਆ। ਤੁਹਾਨੂੰ ਇਹ ਵੀ ਦੱਸ ਦਈਏ ਕਿ ਅੱਜ ਜੈਤੋ ਦੇ ਵਿੱਚ ਨਸ਼ੇ ਦੀ ਵੱਧ ਮਾਤਰਾ ਲੈਣ ਦੇ ਨਾਲ ਇੱਕ ਨੌਜਵਾਨ ਦੀ ਮੌਤ ਵੀ ਹੋ ਗਈ ਹੈ। ਸੋ ਅਜਿਹੀਆਂ ਘਟਨਾਵਾਂ ਸਮੇਂ-ਸਮੇਂ ਤੇ ਵਾਪਰ ਰਹੀਆਂ ਨੇ। ਸੋ ਉਮੀਦ ਕਰਦੇ ਹਾਂ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਫਿਰ ਤੋਂ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।